ਲੰਘੇ ਕੱਲ੍ਹ ਮੋਹਾਲੀ ਐਸਟੀਐਫ ਨੇ ਦੋ ਪੁਲਿਸ ਮੁਲਾਜ਼ਮਾਂ ਨੂੰ ਗ੍ਰਿਫਤਾਰ ਕੀਤਾ। ਇੱਕ ਪੁਲਿਸ ਮੁਲਾਜ਼ਮ ਜਿਸ ਦਾ ਨਾਮ ਗੁਰਮੀਤ ਸਿੰਘ ਸੀ ਔਰ ਉਸ ਦੀ ਇੱਕ ਮਹਿਲਾ ਸਾਥਣ, ਉਹ ਵੀ ਪੁਲਿਸ ਮੁਲਾਜ਼ਮ ਹੈ ਔਰ ਉਹ ਵੀ ਪੁਲਿਸ ਕਾਂਸਟੇਬਲ ਐਕਚੁਅਲੀ, ਔਰ ਉਸ ਨੂੰ ਵੀ ਵਿੱਚ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦਾ ਨਾਮ ਨਵਦੀਪ ਕੌਰ ਦੱਸਿਆ ਜਾ ਰਿਹਾ, ਏਲੀਅਸ ਨਵ ਉਹਦਾ ਨਾਮ ਹੈਗਾ। ਔਰ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਇੱਕ ਖੂਫੀਆ ਜਾਣਕਾਰੀ ਦੇ ਤਹਿਤ। ਦਰਅਸਲ ਇਹਨਾਂ ਦੇ ਕੋਲੋਂ ਸਾਢੇ ਚਾਰ ਸੌ ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਹੈ ਔਰ ਦੱਸਣਯੋਗ ਹੈ ਕਿ ਉੱਥੇ ਵੇਚਣ ਗਏ ਸੀਗੇ। ਮੋਹਾਲੀ ਦੇ ਅੱਸੀ ਸੈਕਟਰ ਨਜ਼ਦੀਕ ਇੱਕ ਪਿੰਡ ਹੈ, ਉੱਥੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੋਲੋ ਗੱਡੀ, ਵੋਕਸਵੈਗਨ ਪੋਲੋ ਗੱਡੀ ਦੇ ਵਿੱਚ ਮੌਜੂਦ ਸੀ ਔਰ ਗੱਡੀ ਵੀ ਪੁਲਿਸ ਨੇ ਆਪਣੀ ਹਿਰਾਸਤ 'ਚ ਲੈ ਲਈ ਔਰ ਇਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ। ਦਰਅਸਲ ਗੁਰਮੀਤ ਸਿੰਘ ਫਰੀਦਕੋਟ ਤਾਇਨਾਤ ਹੈ, ਜਦਕਿ ਨਵਦੀਪ ਕੌਰ ਏਲੀਅਸ ਨਵ ਜਿਹੜੀ ਹੈ ਉਹ ਪੁਰਾਣੀ ਪਾਪਣ ਦੱਸੀ ਜਾਂਦੀ ਹੈ। ਉਹ ਪਹਿਲਾਂ ਵੀ ਉਹਦੇ ਉੱਤੇ ਕਈ ਮਾਮਲੇ ਇਦਾਂ ਦੇ ਲੱਗ ਚੁੱਕੇ ਨੇ ਔਰ ਔਰ ਤਲਵੰਡੀ ਸਾਬੋ ਦੇ ਨਾਲ ਤਾਲੁਕ ਜਿਹੜਾ ਉਹ ਦੱਸਿਆ ਜਾ ਰਿਹਾ। ਖੈਰ, ਇਸ ਮਾਮਲੇ ਨੂੰ ਹੋਂਦ ਵਿੱਚ ਆਏ ਇੱਕ ਦਿਨ ਹੋ ਚੁੱਕਿਆ, ਪਰ ਪਰਮਬੰਸ ਬੰਟੀ ਰੋਮਾਣਾ ਜਿਹੜੇ ਨੇ ਉਹ ਹੁਣ ਇਸ ਮਾਮਲੇ ਦੇ ਉੱਤੇ ਗਰਜੇ ਨੇ। ਆਖਿਰਕਾਰ ਕਿਹੜਾ ਵੱਡਾ ਖੁਲਾਸਾ ਉਹਨਾਂ ਨੇ ਕਰ ਦਿੱਤਾ ਹੈ? ਕਿਉਂ ਪਰਮਬੰਸ ਬੰਟੀ ਰੋਮਾਣਾ ਨੂੰ ਇਹ ਸਾਢੇ ਚਾਰ ਸੌ ਗ੍ਰਾਮ ਹੈਰੋਇਨ ਦਾ ਕੇਸ ਜਿਹੜਾ ਉਹ ਐਡਾ ਮਹੱਤਵਪੂਰਨ ਲੱਗਿਆ? ਹਾਲਾਂਕਿ ਜ਼ਰੂਰ ਇਹ ਚਰਚੇ ਚੱਲਦੇ ਪਏ ਹੈ ਕਿ ਪੁਲਿਸ ਮੁਲਾਜ਼ਮ ਹੀ ਇਸ ਦੇ ਵਿੱਚ ਸ਼ਾਮਿਲ ਨੇ ਔਰ ਬੜੀਆਂ ਗੱਲਾਂ ਜਿਹੜੀਆਂ ਪੁਲਿਸ ਦੇ ਨਾਲ ਸੰਬੰਧਿਤ ਨੇ ਉਹ ਇੱਥੇ ਆ ਕੇ ਢੁੱਕਦੀਆਂ। ਲੋਕ ਕਹਿੰਦੇ ਨੇ ਕਿ ਫਿਰ ਕਹਿੰਦੇ ਪੁਲਿਸ ਜਿਹੜੀ ਹੈ ਉਹ ਨਸ਼ੇ ਖਤਮ ਕਰਨਾ ਚਾਹੁੰਦੀ, ਇੱਥੇ ਪੁਲਿਸ ਹੀ ਨਸ਼ੇ ਵੇਚੀ ਜਾਂਦੀ ਹੈ। ਜ਼ਰੂਰ ਹੈਰਾਨੀ ਹੁੰਦੀ ਹੈ, ਪਰ ਇੱਥੇ ਆਣ ਕੇ ਪਰਮਬੰਸ ਰੋਮਾਣਾ ਨੇ ਕੁਝ ਗੱਲਾਂ ਜਿਹੜੀਆਂ ਨੇ ਉਹ ਖਾਸ ਕੀਤੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਪਰਮਬੰਸ ਸਿੰਘ ਬੰਟੀ ਰੋਮਾਣਾ ਦਰਅਸਲ ਇਸ ਮਾਮਲੇ ਦੇ ਉੱਤੇ ਖੁੱਲ੍ਹ ਕੇ ਬੋਲਦੇ ਨਜ਼ਰ ਆਏ ਨੇ। ਸਾਢੇ ਚਾਰ ਸੌ ਗ੍ਰਾਮ ਹੈਰੋਇਨ, ਪੁਲਿਸ ਮੁਲਾਜ਼ਮਾਂ ਦੀ ਸ਼ਮੂਲੀਅਤ, ਮੋਹਾਲੀ ਦੇ ਵਿੱਚ ਵੇਚਣ ਗਏ ਔਰ ਗੱਡੀ ਸਣੇ ਗ੍ਰਿਫਤਾਰ ਕਰ ਲਏ ਗਏ। ਐਸਟੀਐਫ ਦੇ ਕੋਲ ਵੱਡੀ ਕਾਮਯਾਬੀ ਤਾਂ ਲੱਗੀ ਹੈ, ਪਰ ਪੁਲਿਸ ਦੇ ਉੱਤੇ, ਪੁਲਿਸ ਪ੍ਰਸ਼ਾਸਨ ਦੇ ਉੱਤੇ ਜਿੱਥੇ ਸਵਾਲ ਖੜੇ ਨੇ, ਪਰਮਬੰਸ ਰੋਮਾਣਾ ਨੇ ਇਹਦੇ ਨਾਲ ਨਾਲ ਹੋਰ ਬੜੀਆਂ ਗੱਲਾਂ ਖੋਲ ਦਿੱਤੀਆਂ ਨੇ। ਕਿਹਦੇ ਕਿਹਦੇ ਨਾਲ ਲਿੰਕ ਨੇ ਇਸ ਮਾਮਲੇ ਦੇ ਨਾਲ, ਕਿਹਦੇ ਕਿਹਦੇ ਲਿੰਕ ਨੇ, ਹਰ ਇੱਕ ਗੱਲ ਬੰਟੀ ਰੋਮਾਣਾ ਨੇ ਜਿਹੜੀ ਹੈ ਉਹ ਵਿਸਥਾਰ ਪੂਰਵਕ ਦੱਸਣ ਦੀ ਕੋਸ਼ਿਸ਼ ਕੀਤੀ। ਆਖਰਕਾਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਇਸ਼ੂ ਇੱਕ ਬੜਾ ਗੰਭੀਰ ਇਸ਼ੂ, ਬੜਾ ਚਿੰਤਾਜਨਕ, ਇੱਕ ਇਹੋ ਜਿਹਾ ਇਸ਼ੂ, ਇਹੋ ਜਿਹਾ ਮੁੱਦਾ ਜਿਹੜਾ ਅੱਜ ਪੰਜਾਬ ਦੇ ਘਰ ਘਰ ਨੂੰ ਚਿੰਤਾ ਦੇ ਵਿੱਚ ਪਾਇਆ ਹੋਇਆ ਜਿਸ ਮੁੱਦੇ ਨੇ। ਕੱਲ ਫਰੀਦਕੋਟ ਪੁਲਿਸ ਦਾ ਇੱਕ ਕਾਂਸਟੇਬਲ ਜਿਹਦਾ ਨਾਂ ਗੁਰਮੀਤ ਸਿੰਘ ਹੈ, ਉਹ ਮੋਹਾਲੀ ਹੈਰੋਇਨ ਵੇਚਣ ਗਿਆ, ਅੱਧਾ ਕਿਲੋ ਹੀਰੋਇਨ ਨਾਲ ਐਸਟੀਐਫ ਨੇ ਉੱਥੇ ਕਾਬੂ ਕੀਤਾ। ਅੱਜ ਹਾਲਾਤ ਜਿਹੜੇ ਬਣੇ ਆ ਪੰਜਾਬ ਦੇ, ਹਰ ਰੋਜ਼ ਸਵੇਰੇ ਸ਼ਾਮ ਖਬਰਾਂ ਆਉਂਦੀਆਂ ਕਿ ਅੱਜ ਡਰੱਗ ਓਵਰਡੋਜ਼ ਨਾਲ ਪੰਜ ਬੰਦਿਆਂ ਦੀ ਡੈਥ ਹੋ ਗਈ ਜੀ, ਅੱਜ ਡਰੱਗ ਓਵਰਡੋਜ਼ ਨਾਲ ਸੱਤ ਬੰਦਿਆਂ ਦੀ ਡੈਥ ਹੋ ਗਈ, ਇੱਕ ਪਿੰਡ ਦੇ ਵਿੱਚ ਡਰੱਗ ਓਵਰਡੋਜ਼ ਨਾਲ ਚਾਰ ਬੰਦਿਆਂ ਦੀ ਡੈਥ ਹੋ ਗਈ। ਇਹ ਖਬਰਾਂ ਹਰ ਰੋਜ਼ ਆ ਰਹੀਆਂ, ਪਰ ਇੱਕ ਪੁਲਿਸ ਕਾਂਸਟੇਬਲ ਜਿਸ ਫੋਰਸ ਦੀ ਜ਼ਿੰਮੇਵਾਰੀ ਹੈ ਡਰੱਗ ਤੇ ਰੋਕ ਲਾਉਣੀ, ਡਰੱਗ ਜਿਹੜੇ ਸਮਗਲਰਸ ਹੈ ਉਹਨਾਂ ਨੂੰ ਕਾਬੂ ਕਰਨਾ, ਅੱਜ ਜਦੋਂ ਉਹ ਰਲ ਕੇ ਇਹ ਕੰਮ ਕਰਨ ਲੱਗ ਗਏ ਹੈ ਤੇ ਇਦੂੰ ਵੱਡੀ ਚਿੰਤਾ ਦਾ ਵਿਸ਼ਾ ਕੀ ਹੈ? ਪਰ ਇਹਦੇ ਵਿੱਚ ਇਸ ਕਾਂਸਟੇਬਲ ਦੀ ਅਰੈਸਟ ਨੇ ਕਈ ਵੱਡੇ ਸਵਾਲ ਖੜੇ ਕੀਤੇ ਹੈ, ਜਿੱਥੇ ਸਰਕਾਰ ਦਾ ਵੀ ਦੋਹਰਾ ਚਿਹਰਾ, ਜਿੱਥੇ ਮੁੱਖ ਮੰਤਰੀ ਦਾ ਦੋਹਰਾ ਚਿਹਰਾ ਸਾਹਮਣੇ ਆਉਂਦਾ। ਤੁਸੀਂ ਦੇਖੋ, ਆਹ ਖਬਰ ਅੱਜ ਲੱਗੀ ਹੈ, ਇੱਕ ਕਾਂਸਟੇਬਲ ਤੇ ਉਹਦੀ ਇੱਕ ਮਹਿਲਾ ਸਾਥੀ ਅੱਧਾ ਕਿਲੋ, ਤਕਰੀਬਨ ਅੱਧਾ ਕਿਲੋ ਹੈਰੋਇਨ ਨਾਲ ਮੋਹਾਲੀ ਕਾਬੂ ਕੀਤਾ ਪੁਲਿਸ ਨੇ। ਹੁਣ ਇਹ ਜਿਹੜੀ ਮਹਿਲਾ ਸਾਥੀ ਆ ਉਹਦੀ ਨਵਦੀਪ ਕੌਰ, ਕਾਂਸਟੇਬਲ ਦਾ ਨਾਮ ਗੁਰਮੀਤ ਸਿੰਘ ਹੈ, ਉਹ ਪਹਿਲਾਂ ਹੀ ਛੇ ਕ੍ਰਿਮੀਨਲ ਕੇਸਿਸ ਦੇ ਵਿੱਚ ਬੁੱਕਡ ਹੈ, ਜਿਹਦੇ ਚੋਂ ਤਿੰਨ ਡਰੱਗ ਸਮਗਲਿੰਗ ਨਾਲ ਰਿਲੇਟਡ ਹੈ, ਹੈਬਿਚੁਅਲ ਹੈ। ਮੈਂ ਤੁਹਾਨੂੰ ਰੁੱਕਾ ਪੜ੍ਹ ਕੇ ਦੱਸੂਗਾ ਜਿਹੜਾ ਐਸਟੀਐਫ ਨੇ ਲਿਖਿਆ। ਉਹਨਾਂ ਨੇ ਵੀ ਲਿਖਿਆ ਕਿ ਬੜੇ ਲੰਮੇ ਸਮੇਂ ਜਿਹੜਾ ਅਸਲੀ ਚਿਹਰਾ ਉਹ ਸਾਹਮਣੇ ਆਉਂਦਾ। ਪੁਲਿਸ ਕਹਿੰਦੀ ਜੀ ਕਲਾਇੰਟਸ ਲੱਭਾਂਗੇ। ਇੱਕ ਪਾਸੇ ਮੁੱਖ ਮੰਤਰੀ ਪੰਜਾਬ ਕਹਿੰਦਾ ਹੈ ਕਿ ਅਸੀਂ ਵੱਡੀ ਮੱਛੀ ਫੜਨੀ ਹੈ, ਜਿਹੜੇ ਕੰਜ਼ਿਊਮਰਸ ਹੈ ਉਹਨਾਂ ਪ੍ਰਤੀ ਸਾਡੀ ਹੋਰ ਅਪਰੋਚ ਹੈ, ਜਿਹੜੇ ਵੇਚ ਕੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਹੈ ਉਹਨਾਂ ਪ੍ਰਤੀ ਹੋਰ ਅਪਰੋਚ ਹੈ। ਹੁਣ ਇਨਵੈਸਟੀਗੇਸ਼ਨ ਦਾ ਐਂਗਲ ਤੁਸੀਂ ਦੇਖੋ, ਕਹਿੰਦੇ ਅਸੀਂ ਕਲਾਇੰਟਸ ਫੜਨੇ ਆ, ਉੱਤੇ ਨੂੰ ਨਹੀਂ ਜਾ ਰਹੇ ਵੀ ਇਹਨਾਂ ਦਾ ਸਪਲਾਇਰ ਕੌਣ ਹੈ, ਇਹਨਾਂ ਦੇ ਸਰਪ੍ਰਸਤੀ ਸਰਕਾਰ ਦੇ ਵਿੱਚ, ਅਫਸਰਸ਼ਾਹੀ ਦੇ ਵਿੱਚ ਕੌਣ ਕਰ ਰਿਹਾ ਹੈ, ਉਸ ਪਾਸੇ ਪੁਲਿਸ ਇਨਵੈਸਟੀਗੇਸ਼ਨ ਨਹੀਂ ਲਿਜਾ ਰਹੀ। ਹੁਣ ਤੁਸੀਂ ਵੇਖੋ, ਆ ਰੁੱਕਾ ਕੱਲ ਪੁਲਿਸ ਨੇ ਉੱਥੇ ਐਸਟੀਐਫ ਨੇ ਕੱਟਿਆ, ਜਿਹਦੇ 'ਚ ਸਾਰੀ ਡਿਟੇਲ ਦੇ ਕੇ ਵੀ ਕਿਵੇਂ ਮੁਖਬਰੀ ਮਿਲੀ। ਇਹਨਾਂ ਕੋਲੇ ਵੋਕਸਵੈਗਨ ਦੀ ਪੋਲੋ ਕਾਰ ਸੀ C H zero ਇੱਕ C B ਛੇ ਨੌਂ ਜ਼ੀਰੋ ਜ਼ੀਰੋ, ਉਹਦੇ ਵਿੱਚ ਇਹ ਦੋਨੇ ਬੈਠੇ ਸੀ ਤੇ ਬੜੇ ਲੰਮੇ ਸਮੇਂ ਤੋਂ ਮੋਹਾਲੀ ਏਰੀਆ ਦੇ ਵਿੱਚ ਹੀਰੋਇਨ ਵੇਚਣ ਦਾ ਨਾਜਾਇਜ਼ ਧੰਦਾ ਕਰਦੇ ਸੀ। ਹੁਣ ਇੱਕ punjab police ਦਾ ਕਾਂਸਟੇਬਲ ਜਾ ਕੇ ਜਿੱਥੇ ਉਹਦੀ ਪੋਸਟਿੰਗ ਹੈ ਉੱਥੋਂ ਦੋ ਸੌ ਕਿਲੋਮੀਟਰ ਦੂਰ ਜਾ ਕੇ ਹੀਰੋਇਨ ਦਾ ਧੰਦਾ ਰੈਗੂਲਰਲੀ ਲੰਮੇ ਸਮੇਂ ਤੋਂ ਕਰ ਰਿਹਾ ਹੈ, ਤੇ ਕੀ ਇੱਥੋਂ ਦੀ ਪੁਲਿਸ ਨੂੰ ਪਤਾ ਨਹੀਂ ਲੱਗਿਆ ਉਹਦੀ ਗੈਰ ਹਾਜ਼ਰੀ ਦਾ? ਤੁਸੀਂ ਸਰਕਾਰ ਦੇ ਦਾਅਵਿਆਂ ਦੀ ਫੂਕ ਨਿਕਲਦੀ ਮੈਂ ਤੁਹਾਨੂੰ ਅੱਗੇ ਵੀ ਹੋਰ ਦੱਸਦਾ। ਪਿੱਛੇ ਜੇ ਸਰਕਾਰ ਨੇ ਜਦੋਂ ਰੌਲਾ ਪਿਆ, ਰੋਜ਼ ਖਬਰਾਂ ਲੱਗਣ ਲੱਗ ਗਈਆਂ ਕਿ ਅੱਜ ਪੰਜਾਬ 'ਚ ਡਰੱਗ ਓਵਰਡੋਜ਼ ਨਾਲ ਚੌਦਾਂ ਡੈਥਸ ਇਨ ਚੌਦਾਂ ਡੇਜ਼, ਆ ਖਬਰ ਲੱਗੀ। In just one week five youths die of drug overdose in Bathinda, ਇਹ ਖਬਰ ਲੱਗੀ। ਤਰਨਤਾਰਨ ਦੇ ਪਿੰਡ 'ਚ ਚਾਰ ਬੰਦਿਆਂ ਦੀ ਇੱਕ ਮਹੀਨੇ ਇੱਕੋ ਪਿੰਡ 'ਚ ਡੈਥ ਹੋ ਗਈ ਡਰੱਗ ਓਵਰਡੋਜ਼ ਨਾਲ, ਇਹ ਖਬਰਾਂ ਲੱਗੀਆਂ। ਬਾਘੇ ਪੁਰਾਣੇ ਦੇ ਪਿੰਡ 'ਚ ਸੱਤ ਦਿਨਾਂ 'ਚ ਇੱਕੋ ਪਿੰਡ ਭਲੂਰ ਦੋ ਬੰਦਿਆਂ ਦੀ ਡੈਥ ਡੈਥ ਹੋ ਗਈ ਡਰੱਗ ਓਵਰਡੋਜ਼ ਨਾਲ, ਇਹ ਖਬਰਾਂ ਲੱਗੀਆਂ।
ਉਸ ਤੋਂ ਬਾਅਦ punjab police ਨੇ, ਪੰਜਾਬ ਸਰਕਾਰ ਨੇ ਮੈਂ ਕਹੂੰਗਾ, ਇੱਕ ਆਰਡਰ ਕੀਤਾ ਕਿ ਦਸ ਹਜ਼ਾਰ ਪੁਲਿਸ ਕਰਮਚਾਰੀ ਜਿਹੜਾ ਥਾਣਿਆਂ 'ਚ ਕੰਮ ਕਰਦਾ ਲੋਅਰ ਰੈਂਕਸ ਦੇ ਵਿੱਚ, ਦਸ ਹਜ਼ਾਰ ਪੁਲਿਸ ਕਰਮਚਾਰੀ ਅਸੀਂ ਜਿਹੜੇ ਲੰਮੇ ਸਮੇਂ ਤੋਂ ਇੱਕ ਥਾਣੇ 'ਚ ਬੈਠੇ ਆ ਜਾਂ ਇੱਕ ਜ਼ਿਲ੍ਹੇ 'ਚ ਬੈਠੇ ਆ ਜਾਂ ਇੱਕ ਸ਼ਹਿਰ 'ਚ ਬੈਠੇ ਆ, ਉਹਨਾਂ ਨੂੰ ਬਦਲ ਰਹੇ ਆ ਤਾਂ ਕਿ ਨੈਕਸਸ ਤੋੜਿਆ ਜਾ ਸਕੇ। ਹੁਣ ਇਹ ਨੈਕਸਸ ਕਿਵੇਂ ਟੁੱਟੂਗਾ? ਤੁਸੀਂ ਇਹਦੇ 'ਚ ਹੁਣ ਸਵਾਲ punjab police ਦੇ ਫਰੀਦਕੋਟ ਜ਼ਿਲ੍ਹੇ ਦੇ ਐਸਐਸਪੀ ਨੂੰ ਵੀ ਦੇਣਾ ਪੈਣਾ ਤੇ ਜਵਾਬ Bhagwant Mann as home minister ਉਹਨੂੰ ਵੀ ਦੇਣਾ ਪੈਣਾ। ਹੁਣ ਇਹ ਜਿਹੜਾ ਕਾਂਸਟੇਬਲ ਗੁਰਮੀਤ ਸਿੰਘ ਹੈ, ਇਹਦੇ ਆਰਡਰ ਉਦੋਂ ਕੋਟਕਪੂਰੇ ਦੇ ਕਰ ਦਿੱਤੇ ਗਏ ਸੀ। ਪਹਿਲਾਂ ਤਾਂ ਇਹ ਪਹਿਲਾਂ ਹੀ ਟੇਂਟਡ ਸੀ, ਪਿੱਛੇ ਜੇ ਬਹਾਲ ਹੋਇਆ ਸੀ, ਮਾੜੇ ਚੰਗੇ ਕੰਮਾਂ 'ਚ ਪਹਿਲਾਂ ਵੀ ਨਾਂ ਆਉਂਦਾ ਰਿਹਾ, ਫੇਰ ਵੀ ਆਰਡਰ ਕਰਤੇ ਕੋਟਕਪੂਰੇ ਦੇ। ਹੁਣ ਅੱਜ ਕਾਗਜ਼ਾਂ 'ਚ ਆਰਡਰ ਤਾਂ ਕੋਟਕਪੂਰੇ ਬੋਲ ਰਹੇ ਅੱਜ ਤੱਕ, ਪਰ ਕੰਮ ਫਰੀਦਕੋਟ ਸਿਟੀ ਦੇ ਵਿੱਚ ਦੋ ਨੰਬਰ 'ਚ ਕਰ ਰਿਹਾ ਸੀ। ਕਿਹਦੇ ਹੁਕਮਾਂ ਤੇ ਇਹ ਜਵਾਬ ਦੇਵੇ ਫਰੀਦਕੋਟ ਪੁਲਿਸ, ਇਹ ਜਵਾਬ ਦੇਵੇ ਐਸਐਸਪੀ, ਇਹ ਜਵਾਬ ਦੇਵੇ ਭਗਵੰਤ ਮਾਨ। ਕਿਹਦੇ ਹੁਕਮਾਂ ਤੇ ਜਿਸ ਕਾਂਸਟੇਬਲ ਦੇ ਕਾਗਜ਼ਾਂ ਦੇ ਵਿੱਚ ਆਰਡਰ ਕੋਟਕਪੂਰੇ ਦੇ ਬੋਲ ਰਹੇ ਹੈ, ਕਿਹਦੇ ਜ਼ਬਾਨੀ ਹੁਕਮਾਂ ਤੇ, ਕਿਹਦੀ ਸਿਫਾਰਿਸ਼ ਤੇ ਉਹਨੂੰ ਫਰੀਦਕੋਟ ਸਿਟੀ ਵਿੱਚ ਇੱਥੇ ਲਿਆ ਕੇ ਬਿਠਾਇਆ ਗਿਆ? ਤੇ ਜਦੋਂ ਇੱਥੋਂ ਗੈਰ ਹਾਜ਼ਰ ਹੁੰਦਾ ਸੀ, ਮੋਹਾਲੀ ਜਾਂਦਾ ਸੀ ਆਪਦਾ ਹੈਰੋਇਨ ਦਾ ਧੰਦਾ ਕਰਨ, ਉਦੋਂ ਅੱਖਾਂ ਕਿਹਦੇ ਹੁਕਮਾਂ ਤੇ ਮੀਚੀਆਂ ਗਈਆਂ? ਇਹ ਇਹ ਜਵਾਬ ਭਗਵੰਤ ਮਾਨ ਨੂੰ ਤੇ punjab police ਨੂੰ, ਐਸਐਸਪੀ ਫਰੀਦਕੋਟ ਨੂੰ ਦੇਣਾ ਪੈਣਾ। ਅੱਜ ਵੱਡੇ ਵੱਡੇ ਦਾਅਵੇ ਸਰਕਾਰ ਬੜੇ ਲੰਮੇ ਸਮੇਂ ਤੋਂ ਕਰ ਰਹੀ ਹੈ। ਮੈਂ ਇੱਕ ਵੀਡੀਓ ਵੀ ਤੁਹਾਡੇ ਸਾਹਮਣੇ ਜ਼ਰੂਰ ਦਿਖਾਉਣੀ ਚਾਹੂੰਗਾ। ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦੀ ਗੱਲ ਕੀ ਹੁੰਦੀ ਸੀ ਕਿ ਨੀਅਤ ਸਾਫ਼ ਹੋਣੀ ਚਾਹੀਦੀ ਹੈ, ਦਸ ਦਿਨਾਂ ਦੇ ਵਿੱਚ ਨਸ਼ਾ ਖਤਮ ਹੋ ਸਕਦਾ ਹੈ, ਪੁਲਿਸ ਕੋ ਫ੍ਰੀ ਹੈਂਡ ਦੋ, ਦਸ ਦਿਨੋਂ ਮੇਂ ਖਤਮ ਹੋ ਜਾਏਗਾ। ਫੇਰ ਸਰਕਾਰ ਬਣੀ, ਭਗਵੰਤ ਮਾਨ ਦੇ ਬਿਆਨ ਕਿਵੇਂ ਆਉਂਦੇ ਰਹੇ ਰੈਗੂਲਰਲੀ, ਤੇ ਅੱਜ ਸਰਕਾਰ ਬਣੀ ਨੂੰ ਢਾਈ ਸਾਲ ਤੋਂ ਉੱਪਰ ਹੋ ਗਏ ਤੇ ਅੱਜ ਹਾਲਾਤ ਪੰਜਾਬ ਦੇ ਕਿਵੇਂ ਨਰਕ ਬਣਦਾ ਜਾ ਰਿਹਾ, ਇੱਕ ਨਸ਼ੇ ਦਾ ਦਰਿਆ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਸ਼ਹਿ ਤੇ ਸਰਪ੍ਰਸਤੀ ਹੇਠ ਜਿਹੜਾ ਚੱਲ ਰਿਹਾ। ਮੈਂ ਇੱਕ ਵਾਰੀ ਤੁਹਾਨੂੰ ਤੁਹਾਡੇ ਕੈਮਰਿਆਂ ਰਾਹੀਂ ਪੰਜਾਬ ਦੇ ਲੋਕਾਂ ਨੂੰ ਇਹ ਜ਼ਰੂਰ ਦਿਖਾਉਣਾ ਚਾਹੂੰਗਾ, ਕਿਉਂਕਿ ਡੇਟ ਵਾਈਜ਼ ਇੱਕ ਅਸੀਂ ਕੰਪਾਈਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ, ਅਰਵਿੰਦ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਬਿਆਨ ਨਸ਼ੇ ਵਾਲੇ ਮੁੱਦੇ ਤੇ ਕੀ ਕੀ ਆਉਂਦੇ ਰਹੇ ਆ, ਉਹ ਤੁਸੀਂ ਇੱਕ ਵਾਰੀ ਦੇਖ ਲਓ ਤੇ ਉਸ ਤੋਂ ਅੱਗੇ ਫਿਰ ਮੈਂ ਬਾਕੀ ਦੀ ਗੱਲ ਰੱਖੂੰ। ਜਨਵਰੀ ਦੋ ਹਜ਼ਾਰ ਬਾਈ ਤੋਂ ਚੱਲੇ ਇਹ ਸਰਕਾਰ ਬਣਨ ਤੋਂ ਪਹਿਲਾਂ ਕਿ ਸਰਕਾਰ ਸਾਡੀ ਬਣ ਜੇ ਦਸ ਦਿਨਾਂ 'ਚ ਖਤਮ ਕਰਾਂਗੇ। ਫਿਰ ਭਗਵੰਤ ਮਾਨ ਸਾਹਿਬ ਸਰਕਾਰ ਬਣਦੇ ਸਾਰ ਦੋ ਹਜ਼ਾਰ ਬਾਈ 'ਚ ਕੀ ਰੋਡ ਮੈਪ ਤਿਆਰ ਹੋ ਗਿਆ। ਫਿਰ ਪੰਦਰਾਂ ਅਗਸਤ, ਕਿੰਨੀਆਂ ਪੰਦਰਾਂ ਅਗਸਤ ਆ ਗਈਆਂ, ਕਿੰਨੀਆਂ ਛੱਬੀ ਜਨਵਰੀ ਟੱਪ ਗਈਆਂ, ਕਿੱਥੇ ਗਿਆ ਇਹ ਨਸ਼ੇ ਦੇ ਕਾਬੂ ਕਰਨ ਦਾ ਜਿਹੜਾ ਇਹਨਾਂ ਦਾ ਵਾਅਦਾ ਸੀ?
ਕਾਬੂ ਕਰਨਾ ਤਾਂ ਛੱਡੋ, ਮੈਂ ਇੱਕ ਹੋਰ ਤਸਵੀਰ ਤੁਹਾਨੂੰ ਜ਼ਰੂਰ ਦਿਖਾਉਣੀ ਚਾਹਣਾ ਸਾਡੇ ਫਰੀਦਕੋਟ ਦੀ। ਆ ਬਾਜ਼ੀਗਰ ਬਸਤੀ 'ਚ ਸਾਡੇ ਇੱਕ ਆਂਗਣਵਾੜੀ ਸੈਂਟਰ ਹੈ, ਉਸ ਦੇ ਦੀਵਾਰ ਤੇ ਲਿਖਿਆ ਕਿ ਚਿੱਟਾ ਲਓ, ਆ ਐਰੋ ਬਣੀ ਹੈ, ਕਿੱਥੋਂ ਮਿਲਦਾ? ਚਿੱਟਾ ਲਓ, ਇੱਕ ਕਿਲੋਮੀਟਰ ਦੋ ਨੰਬਰ ਚੌਂਕ ਤੇ ਐਰੋ ਬਣ ਕੇ ਵੀ ਇੱਥੇ ਜਾਓ ਤੇ ਚਿੱਟਾ ਲਓ। ਇਹ ਆਂਗਣਵਾੜੀ ਸੈਂਟਰ, ਸਰਕਾਰੀ ਆਂਗਣਵਾੜੀ ਸੈਂਟਰ, ਸਰਕਾਰ ਦੀ ਦੀਵਾਰ ਤੇ ਲਿਖਿਆ ਹੋਇਆ। ਤੇ ਕੀ ਐਕਸ਼ਨ ਹੋਇਆ ਜੀ? ਜਾ ਕੇ ਉਹਦੇ ਤੇ ਸਰਕਾਰ ਨੇ ਕੂਚੀ ਮਰਾਤੀ। ਇਹ ਆਇਡੈਂਟੀਫਾਈ ਕੀਤੇ ਕਿ ਇਹ ਕਿਹੜੇ ਬੰਦਿਆਂ ਨੇ ਲਿਖਿਆ? ਇਹ ਆਇਡੈਂਟੀਫਾਈ ਕੀਤੇ ਕਿ ਇਹ ਬੰਦੇ ਕੌਣ ਹੈ ਜਿਹੜੇ ਵੇਚ ਕੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਹੈ? ਨਹੀਂ, ਕਿਉਂਕਿ ਸਭ ਰਲੇ ਮਿਲੇ ਹੋਏ। ਸੋ ਉਹੀ ਸਵਾਲ ਜਿਹੜਾ ਮੈਂ ਰਿਪੀਟ ਕਰਦਾ ਇੱਕ ਵਾਰੀ ਫੇਰ, ਜੋ ਜਵਾਬ ਅੱਜ ਭਗਵੰਤ ਮਾਨ ਨੂੰ ਐਜ਼ ਹੋਮ ਮਿਨਿਸਟਰ ਦੇਣਾ ਪੈਣਾ ਕਿ ਇੱਕ ਕਾਂਸਟੇਬਲ ਜਿਹਦੇ ਆਰਡਰ ਕੋਟਕਪੂਰੇ ਥਾਣੇ 'ਚ ਬੋਲ ਰਹੇ ਹੈ, ਸਰਕਾਰੀ ਹੁਕਮਾਂ ਮੁਤਾਬਕ, ਲਿਖਤੀ ਆਰਡਰਾਂ ਮੁਤਾਬਕ ਜਿਹਨੂੰ ਕੋਟਕਪੂਰੇ ਥਾਣੇ 'ਚ ਡਿਊਟੀ ਕਰਨੀ ਚਾਹੀਦੀ ਹੈ, ਉਹ ਫਰੀਦਕੋਟ ਸਿਟੀ ਥਾਣੇ ਦੇ ਵਿੱਚ ਕਿਹਦੇ ਜ਼ਬਾਨੀ ਹੁਕਮਾਂ ਤੇ, ਕਿਹਦੀ ਸਿਫਾਰਿਸ਼ ਤੇ ਤੇ ਇਲੀਗਲੀ ਕਿਵੇਂ ਇੱਥੇ ਕੰਮ ਕਰ ਰਿਹਾ ਸੀ? ਕਿਉਂਕਿ ਆਰਡਰ ਨਹੀਂ ਹੈ ਉਹਦੇ, ਆਰਡਰ ਕੋਟਕਪੂਰੇ ਦੇ ਹੈ। ਸੋ ਫਰੀਦਕੋਟ ਥਾਣੇ 'ਚ ਕਿਹਦੀ ਕਿਹਦੀ ਸਿਫਾਰਿਸ਼ ਤੇ ਉਹਨੂੰ ਲਿਆਂਦਾ ਗਿਆ? ਇਸ ਗੱਲ ਦਾ ਜਵਾਬ ਦੇਣ। ਇਸ ਗੱਲ ਦਾ ਜਵਾਬ ਦੇਣ ਕਿ ਰੈਗੂਲਰਲੀ ਉਹਦੀ ਗੈਰ ਹਾਜ਼ਰੀ ਜਦੋਂ ਥਾਣੇ 'ਚੋਂ ਹੁੰਦੀ ਸੀ ਇੱਥੋਂ, ਉਹਦੇ ਵਾਸਤੇ ਅੱਖਾਂ ਮੀਚਣ ਲਈ ਕਿਹਦੇ ਵੱਲੋਂ ਹਦਾਇਤ ਸੀ ਕਿ ਇਹਨੂੰ ਜਾਣ ਦਿਓ, ਜਿੱਥੇ ਜੋ ਕੰਮ ਕਰਦਾ ਕਰੀ ਜਾਣ? ਇਹ ਗੱਲ ਅੱਜ ਇਹ ਸਾਰੇ ਜਵਾਬ ਭਗਵੰਤ ਮਾਨ ਨੂੰ ਤੇ ਫਰੀਦਕੋਟ ਦੀ ਪੁਲਿਸ ਨੂੰ ਦੇਣੇ ਪੈਣੇ। ਧੰਨਵਾਦ।
Subscribe to One India channel and never miss an update.